ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਤੋਕੜ ਵਹਿੜ ਆ ਬਾਈ ਕੋਲੇ ਤੇ ਦੋ ਟੌਪ ਬਰੀਡ ਦੀਆਂ ਹੀਪਰ ਵਹਿੜਾਂ ਨੇ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਸੰਧੂ ਡੇਅਰੀ ਫਾਰਮ ਚੋਂ ਬਣਾਉਣ ਲੱਗੇ ਆ, ਫਾਰਮ ਚੋਂ ਵੀਡੀਓ ਬਣਾਉਣ ਲੱਗੇ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਬਾਈ, ਨਾਮ ਤੇ ਐਡਰੈਸ ਬੋਲ।
ਬਾਈ ਵਧੀਆ ਜੀ। ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਆਪਾਂ ਨੂੰ।
ਤਪਾ ਤੇ ਭਦੌੜ ਸ਼ਹਿਰ ਆ ਗਏ ਜੀ ਆਪਣੇ।
ਮੋਬਾਈਲ ਨੰਬਰ ਜੀ?
9352413953 ਜੀ।
ਠੀਕ ਹੈ ਜੀ। ਪਹਿਲਾਂ ਵਹਿੜ ਤੋਂ ਹੀ ਸ਼ੁਰੂ ਕਰ ਲਓ। ਕਿਹੜਾ ਸੂਆ ਸੂਈ ਵੀ ਆ?
ਇਹ ਬਾਈ ਦੰਦੋਂ ਚਾਰ ਦੰਦ ਆ, ਪਹਿਲਾ ਸੂਆ ਸੂਈ ਵੀ ਹੈਗੀ।
ਠੀਕ ਆ।
12-13 ਕਿਲੋ, 12 ਕਿਲੋ ਬੰਦਾ ਨੈਟ ਦੁੱਧ ਮੰਨ ਲੇ।
ਓਕੇ, ਠੀਕ ਆ ਬਾਈ।
ਹਾਂਜੀ। ਤੇ ਅਡਰ ਦੀ ਕੁਆਲਿਟੀ, ਸਟਰਕਚਰ ਬਹੁਤ ਜ਼ਿਆਦਾ ਚੰਗਾ ਹੈਗਾ ਵੱਛੀ ਦਾ।
ਠੀਕ ਆ, ਅਡਰ ਕਮਾਲ ਆ ਹਨਾ ਵੀ।
ਚਾਰੇ ਥਣ ਨਿਖੜਵੇਂ।
ਭਾਵੇਂ ਧਰਮਿੰਦਰ ਦੋ ਡੰਗ ਚੋ ਕੇ ਲੈ ਜੇ ਹਨਾ ਵੀ।
ਮੈਂ ਕਿਹਾ ਡਾਕਟਰ ਆਪਣੇ ਘਰੇ ਤਸੱਲੀ ਕਰਕੇ ਚੋ ਕੇ ਲੈ ਜਾ, ਗੇਟੋਂ ਬਾਹਰ ਆਪਣੀ ਕੋਈ ਗਾਰੰਟੀ ਨਹੀਂ ਹੈ ਨਾ, ਗਾਂ ਅਗਲੇ ਦੀ ਸੇਵਾ ਦਾ ਦੁੱਧ ਹੈਗਾ।
ਓਕੇ। ਥਣ ਹੀ ਬੜਾ ਕੰਮ ਦਾ ਲੱਗਿਆ ਹਨਾ, ਮਿੱਟੀ ਵਾਲਾ ਥਣ, ਕੱਲਾ ਕੱਲਾ ਥਣ।
ਚਾਰੇ ਥਣ ਨਿਖੜਵੇਂ ਫੁੱਲ ਗਏ। ਬਾਕੀ ਅੱਗੇ ਪਿੱਛੇ ਦਾ ਲੇਵਾ ਦਿਖਾ ਦੇ ਤੂੰ ਮਾੜਾ ਜਿਹਾ, ਮਿਲਕ ਵੇਨ ਦਿਖਾ ਦੇ ਅਡਰ ਤੇ।
ਲੈ ਮੂਹਰੋਂ ਲੇਵਾ ਚੈੱਕ ਕਰ ਲਓ, ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀ।
ਭਰੀਆਂ ਹੋਈਆਂ ਬਰੀਕ ਬਾਈ, ਫੁੱਲ ਬਰੀਡ ਦੇ ਵਿੱਚ ਵਹਿੜ ਆ, ਸਟੋਕੀ ਦੀ ਵਹਿੜ ਆ, ਠੀਕ ਹੈ ਨਾ।
ਓਕੇ।
ਪ੍ਰੋਪਰ ਬਾਇਓਡਾਟਾ ਦੇਵਾਂਗੇ। ਇੱਕ ਤਾਂ ਅਗਲਾ ਕਹਿੰਦਾ ਕਹਿਣ ਦਾ, ਆਪਣੇ ਘਰ ਦੀ ਵਹਿੜ ਆ।
ਠੀਕ ਆ। ਠੀਕ ਆ।
ਇੱਕ ਤਾਂ ਬੰਦਾ ਕਹਿੰਦਾ ਹੈਗਾ ਕੰਪੀਟੀਸ਼ਨ ਦੇ ਵਿੱਚੋਂ ਜਿੱਤੀ ਵੀ ਹੈਗੀ ਇਹ, ਹੀਫਰਾਂ ਦੇ ਵਿੱਚੋਂ।
ਓਕੇ। ਓਕੇ ਬਾਈ।
ਐ ਮੰਨ ਕੇ ਚਲੋ ਵੀ ਆਪਾਂ ਨੂੰ ਗੱਭਣ ਦੇ ਤੌਰ ਤੇ ਆਪਾਂ ਸਾਂਭੀ ਗਏ ਤੇ ਆਪਾਂ ਇਹ ਨਹੀਂ ਚੈੱਕ, ਜਦੋਂ ਮੰਨ ਕੇ ਚਲੋ ਹੁਣ ਡਰਾਈ ਕਰਨ ਦਾ ਟਾਈਮ ਆਇਆ, ਚੈੱਕ ਕੀਤੀ ਤਾਂ ਵਹਿੜ ਖਾਲੀ ਨਿਕਲ ਗਈ, ਤਾਂ ਕਰਕੇ ਸੇਲ ਕਰਦੇ ਆ ਆਪਾਂ, ਉਹ ਵੈਸੇ ਸੇਲ ਨਹੀਂ ਸੀ ਕਰਦੇ।
ਠੀਕ ਆ ਬਾਈ। ਠੀਕ ਆ ਬਾਈ।
ਤੇ ਜਿਵੇਂ ਕਹਿੰਦਾ ਵੀ ਬੰਦਾ ਆਪਣੇ ਨਾਲ ਸਾਈ ਕਰ ਲੇ, 1.5 ਲੱਖ ਦੀ ਤਿਆਰ ਹੋਈ ਵੀ ਦੀ, 10 ਦਿਨ ਕੱਚੀ ਪਹਿਲਾਂ ਦੇ ਦੇ ਆਪਾਂ ਨੂੰ ਵਹਿੜ ਇਹ।
ਠੀਕ ਆ ਬਾਈ। ਓਕੇ ਬਾਈ। ਠੀਕ ਆ ਬਾਈ।
ਹਾਂਜੀ, ਇੰਨੀ ਜ਼ਿਆਦਾ ਚੰਗੀ ਹੈਗੀ। ਦੰਦੋਂ ਚਾਰ ਦੰਦ ਆ ਕਿ ਸਟਾਕੀ ਦੀ ਆ, ਬੀਮਾ ਵਗੈਰਾ ਸਾਰਾ ਕੁਝ ਹੋਇਆ ਵਾ ਵੱਛੀ ਦਾ।
ਇਸ ਦੀ ਬਿਊਟੀ ਕਮਾਲ। ਓਕੇ ਬਾਈ।
ਹਾਂਜੀ,
ਠੀਕ ਆ ਬਾਈ। ਫੇਸ ਦੀ ਬਿਊਟੀ ਕਮਾਲ ਦੀ ਆ ਬਾਈ, ਬੋਦੀ ਬਾਦੀ ਨਾਸਾਂ ਗੁਲਾਬੀ, ਫੁੱਲ ਬਰੀਡ।
ਹਾਈਟ ਤਾਂ ਐ ਮੰਨ ਕੇ ਚੱਲ ਵੀ ਬਾਹਲੀ ਜ਼ਿਆਦਾ ਵੱਡੀ ਹੈ ਡਾਕਟਰ,
ਫੁੱਲ ਕੱਦ ਆ ਬਾਈ, ਛੋਟੀ ਨਾ ਮੰਨਿਓ।
ਫੁੱਲ ਹੀ ਕੱਦ ਹੈ, ਕੋਈ ਛੋਟੀ ਨਾ ਮੰਨੇ ਬੰਦਾ। ਜਿਵੇਂ ਕਹਿੰਦਾ ਪਿਕਅਪ ਚ ਜਾਣ ਵਾਲੀ ਆ, ਹਾਥੀ ਹੁੱਥੀ ਚ ਤਾਂ ਜਾਣ ਵਾਲੀ ਹੈ ਨਹੀਂ ਬੱਚੀ,
ਤੋਰਾ ਤੂਰਾ ਸਹੀ ਗੱਲ ਆ ਬਾਈ, ਬੜਾ ਵੱਡਾ ਕੱਦ ਆ ਕਰਮ ਵਾਲੀ ਦਾ, ਜਾਨ ਵਾਲੀ ਬੈੜ।
ਬਾਹਲਾ ਜ਼ਿਆਦਾ ਵੱਡਾ ਢਾਂਚਾ, ਕਿਉਂਕਿ ਖੁੱਲੀ ਕੱਢੀ ਆ ਉਧਰੋਂ, ਇਹ ਤਾਂ ਹੁਣੀ ਪਾਇਆ ਤਲਿਆ ਇਹਦੇ ਆਪਾਂ ਨਮਾ ਕੇ ਬਸ।
ਠੀਕ ਆ ਬਾਈ। ਪੂਰੀ ਪਲੀ ਵੀ ਆ, ਕੋਈ ਲਿੱਸੀ ਨਹੀਂ, ਲਾਵੀਂ ਨਹੀਂ, ਥਣ ਥੁਣ ਬਾਹਲਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਖੜਨੀ ਖੁੜਨੀ ਚੈੱਕ ਕਰੋ ਬੈੜ ਦੀ।
ਸਟਰਕਚਰ ਬਾਹਲਾ ਜ਼ਿਆਦਾ ਸੋਹਣਾ ਬੱਚੀ ਦਾ ਤੇ ਕੁਆਲਿਟੀ ਤਾਂ ਜਿਵੇਂ ਕਹਿੰਦਾ ਟੌਪ ਹੀ ਹੈ ਜਮਾ।
ਬਾਕੀ ਚੰਗੇ ਰਿਕਾਰਡ ਦੀ ਆ ਬਾਈ ਦੇ ਫਾਰਮ ਦੀ ਵੈੜ।
ਬਾਕੀ ਆਰਡਰ ਦਾ ਸਾਈਜ਼ ਦੇਖ ਡਾਕਟਰ ਤੂੰ, ਫਿਟਨੈਸ ਵਾਲਾ ਆਰਡਰ ਹੈਗਾ, ਖੁੱਲੀ ਕਰਕੇ ਨਾ ਥੋੜੀ ਜਿਹੀ ਅਲਕਤ ਮੰਨਦੀ ਹੈ ਤਲਿਆਰੇ ਦੀ, ਤੇ ਬਾਕੀ ਊਂ ਤਾਂ ਸੀਲ ਠੰਡੀ ਬਹੁਤ ਜ਼ਿਆਦੇ ਆ ਬੱਚੀ।
ਸਹੀ ਗੱਲ ਆ ਬਾਈ, ਥਣ ਹੀ ਬਾਹਲਾ ਕੰਮ ਦਾ ਲੱਗਿਆ। ਠੀਕ ਆ ਬਾਈ। ਕੀ ਮੁੱਲ ਰਹੂ ਧਰਮਿੰਦਰ ਜਾਇਜ਼ ਬਾਈ?
ਮੁੱਲ ਡਾਕਟਰ 55,000 ਰੁਪਿਆ ਜੀ, ਵਿੱਚੋਂ ਬਸ ਮਾਨਤਾਨ ਹੋਊਗਾ ਜਾਇਜ਼ ਆ।
ਓਕੇ, ਠੀਕ ਆ।
ਹਾਂਜੀ,
55,000 ਰੁਪਿਆ ਮੁੱਲ ਆ, ਬਾਕੀ ਮੌਕੇ ਤੇ ਕੋਈ ਚੱਕਰ ਨਹੀਂ, ਮਾਣ ਤਾਣ ਜ਼ਰੂਰ ਹੋ ਜਾਊਗਾ। ਤੋਰਾ ਇੱਕ ਨੰਬਰ, ਕੱਦ ਇੱਕ ਨੰਬਰ, ਬਰੀਡ ਇੱਕ
ਐਵੇਂ ਆਪਾਂ ਕਹੀ ਚੱਲ ਗਏ। ਪਰਸੋਂ ਹੀਟ ਚ ਆਈ ਸੀਗੀ ਵੈੜ ਇਹ।
ਠੀਕ ਹੈ ਜੀ।
ਕੱਲ ਨਾਰਮਲ ਜੀ ਸੀਗੀ।
ਠੀਕ ਹੈ ਜੀ।
ਵੀ ਆਪਾਂ ਟੀਕਾ ਭਰਿਆ ਜਾਂ ਨਹੀਂ, ਦੁਬਾਰੇ ਕੋਈ ਹਜੇ ਟੀਕਾ ਨਹੀਂ ਸੀ ਭਰਿਆ। ਕਈ ਦਿਨ ਹੋਏ ਉਦੋਂ ਹੀ ਚੈੱਕ ਕੀਤੀ, ਡਰਾਈ ਕਰਨ ਤੋਂ ਪਹਿਲਾਂ ਜਦੋਂ ਚੈੱਕ ਕੀਤੀ, ਵੈੜ ਖਾਲੀ ਨਿਕਲ ਗਈ।
ਦੇਖੀ ਬਾਈ ਨਾੜਾਂ ਨੂੜਾਂ
ਨਾੜਾਂ ਨੂੜਾਂ ਦਾ ਡਾਕਟਰ ਗੁੰਦਿਆ ਪਿਆ ਲੇਵਾ, ਜਿਵੇਂ ਕਹਿੰਦੇ ਆ।
ਕੰਮ ਦਾ ਲੱਗਿਆ, ਹੱਥੀਂ ਚੋ ਲੈ।
ਪਿੱਛੇ ਦੀ ਚੜਾਈ ਦਿਖਾ ਦੇ
ਬਾਈ, ਹੱਥੀਂ ਵੀ ਚੋ ਲੈਣੇ ਉਧਰ ਮੈਂ।
ਮੈਂ ਕਿਹਾ ਸਾਰੀ ਵੀਡੀਓ ਪਈ ਆ ਆਪਣੇ ਕੋਲੇ, ਵੱਛੀ ਤੋਂ ਲੈ ਕੇ ਇਹਦੀ।
ਠੀਕ ਹੈ ਬਾਈ।
ਹੁਣ ਤੱਕ ਦੀ।
ਕਿਆ
ਛੋਟੀ ਵੱਛੀ ਤੋਂ ਹੁੰਦੀ ਤੋਂ ਸੂਣ ਦੀ ਸਾਰੀ ਵੀਡੀਓ ਪਈ ਆ ਆਪਣੇ ਕੋਲੇ।
ਠੀਕ ਹੈ ਬਾਈ।
ਓਰੀਜਨਲ ਦੰਦੋਂ ਚਾਰ ਦੰਦ, ਪਹਿਲਾ ਸੂਆ।
ਓਕੇ ਬਾਈ।
ਇੱਕ ਤਾਂ ਅਗਲਾ ਕਹਿ ਦੂਗਾ ਹਨਾ।
ਜਿਵੇਂ ਮਰਜ਼ੀ ਨਿਆਣਾ ਪਾ ਲਾ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ। ਲੈ।
ਮੈਂ ਕਿਹਾ ਡਾਕਟਰ ਬਾਹਲੀ ਜ਼ਿਆਦਾ ਚੰਗੀ ਹੈਗੀ, ਆਪਾਂ ਤਾਂ ਮੰਨ ਲਾ ਨਿਆਣਾ ਵੀ ਨਹੀਂ ਪਾਉਂਦੇ ਮਸ਼ੀਨ ਤੇ ਚੋਂਦੇ ਕਰਕੇ।
ਠੀਕ ਹੈ ਬਾਈ।
ਵੈਸੇ ਆਪਾਂ ਨਿਆਣਾ ਪਾ ਕੇ ਦਿਖਾਤਾ ਹੁਣ।
ਸਹੀ ਗੱਲ ਆ ਬਾਈ।
ਵੀ ਮਾੜਾ ਮੋਟਾ ਨਿਆਣੇ ਦਾ ਤਾਂ ਸਮਾਂ ਕਰੂਗੀ, ਬਿਨਾਂ ਨਿਆਣੇ ਤੋਂ ਜਮੇ ਨਹੀਂ ਕਰਦੀ।
ਓਕੇ ਬਾਈ, ਲੈ ਚਵਾਈ ਚੈੱਕ ਕਰਿਓ ਬਾਈ, ਮੋਟਾ ਮੋਟਾ ਚੋਣਾ, ਬੜੀ ਚੰਗੀ ਚਵਾਈ ਆ ਨਾ ਬਾਈ।
ਮੈਂ ਕਿਹਾ ਡਾਕਟਰ ਗੰਨੇ ਵਾਂਗੂ ਵਰਦੀ ਆ।
ਕਿਆ ਬਾਤ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਠੰਡੀ ਸੀਲ ਫੁੱਲ, ਫੁੱਲ ਬਰੀਡ, ਸੂਈ ਸਵਾਈ, ਚਵਾਈ ਚੈੱਕ ਕਰੋ ਕਰਮ ਵਾਲੀ।
ਚਵਾਈ ਦੋ ਡੰਗ ਚੋ ਕੇ ਲੈ ਜੇ ਡਾਕਟਰ, ਦੁੱਧ ਕੰਡੇ ਤੇ ਤੋਲ ਕੇ ਲੈ ਜੇ, ਜਿੰਨਾ ਦੁੱਧ ਕਹਤਾ ਓਨਾ ਦੁੱਧ ਨਿਕਲੂਗਾ। ਚਵਾਈ ਚੂਈ ਦਾ ਲੇਖਾ ਕੋਈ ਨਹੀਂਗਾ।
ਕਿਆ ਬਾਤ ਆ ਬਾਈ, ਇੱਕ ਨੰਬਰ ਚੋਣ ਆ, ਇੱਕ ਨੰਬਰ। ਵੈਸੇ ਤਾਜੀ ਦਾ ਕਿੰਨਾ ਕੁ ਰਿਕਾਰਡ ਆ ਧਰਮਿੰਦਰ ਵੈਸੇ ਹੁਣ ਤਾਂ ਡਰਾਈ ਕਰਦਾ?
ਡਾਕਟਰ ਆਪਣੇ 29 30, 29 30 ਤੇ ਚੱਲੀ ਹੈਗੀ।
ਠੀਕ ਆ ਬਾਈ।
ਹਾਂਜੀ। ਹੁਣ ਤਾਂ ਇਹ ਮੰਨ ਲਓ ਡਰਾਈ ਤੇ ਸੀ ਆਪਣੀ ਦਾ, ਫੀਡ ਤੋਂ ਉਠਾਉਂਦੇ ਸੀ ਆਪਾਂ।
ਓਕੇ।
ਤੇ ਉਦੋਂ ਪਹਿਲਾਂ ਜਦੋਂ ਚੈੱਕ ਕਰੀਆਂ ਵੈੜਾਂ ਨਾ, ਮੰਨ ਲਓ ਇਹ ਵੈੜ ਖਾਲੀ ਨਿਕਲ ਗਈ ਜੀ।
ਓਕੇ ਬਾਈ, ਠੀਕ।
ਹਾਂਜੀ।
ਮੁੱਲ ਬਾਈ ਅੱਜ ਦੀ ਘੜੀ ਜਾਇਜ਼ ਆ, ਜਿਹਨੇ ਬਰੀਡ ਤੇ ਕੰਮ ਕਰਨਾ।
ਹਾਈਟ ਦੇਖ ਲਓ ਮੇਰੀ, 5.75 ਫੁੱਟ ਹਾਈਟ ਆ ਬਾਈ।
ਸਹੀ ਗੱਲ।
5.5 ਫੁੱਟ ਵੱਛੀ ਦਾ ਕੱਦ ਹੈਗਾ।
ਬਾਕੀ ਦੁੱਧ ਚੰਗਾ ਹਨਾ, ਖਰਚਾ ਚੱਕੀ
ਸਟਰਕਚਰ ਇੰਨਾ ਸੋਹਣਾ ਜਿੰਨਾ ਕਹਿ ਦਈਏ ਆਪਾਂ।
ਹੂੰ।
ਆਪਣੀ ਫੁੱਲ ਵੀਡੀਓ ਇਹਦੀ ਆਪਣੇ ਆਪ ਦੇ ਪੇਜ ਤੇ ਪਾਈ ਵੀ ਹੈਗੀ, ਸੰਧੂ ਡੇਅਰੀ ਫਾਰਮ ਤੇ। ਇਹਦੀ ਨਾਮ ਦੀ ਪ੍ਰਾਈਜ਼ ਮਿਲਿਆ ਸੀ, ਪੰਜਵੀਂ ਪੋਜੀਸ਼ਨ ਤੇ ਸੀ, ਉਹਦੀ ਵੀ ਪਾਈ ਵੀ ਹੈਗੀ। ਵੱਛੀ ਦੀ ਵੀ ਪਾਈ ਵੀ ਆ, ਸੂਣ ਟਾਈਮ ਦੀ ਵੀ ਪਾਈ ਵੀ ਆਪਣੀ।
ਬਹੁਤ ਠੀਕ ਆ।
ਸਟਰਕਚਰ ਦੇਖਣ ਵਾਲਾ ਬਾਕੀ। ਜਿੰਨੀ ਤਹਾਂ ਤੋਂ ਚੌੜੀ ਆ, ਓਨੀ ਲੱਤਾਂ ਦੀ ਸਟ੍ਰੇਟ ਆ ਵੱਛੀ।
ਸਹੀ ਗੱਲ ਆ ਬਾਈ।
ਹਾਈਟ ਤਾਂ ਬਾਹਲੀ ਜ਼ਿਆਦੇ ਆ ਵੱਛੀ ਦੀ, ਜਿੰਨੀ ਕਹਿ ਦੇ।
ਬਾਹਲੀ ਜ਼ਿਆਦਾ ਹਾਈਟ ਆ ਬਾਈ। ਲੈ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
5.75 ਫੁੱਟ ਹਾਈਟ ਆ ਮੇਰੀ। ਤੇ ਬੰਦਾ ਅੰਦਾਜ਼ਾ ਲਾ ਲੇ ਖੁਦ ਵੀ ਵੈੜ ਕਿੱਡੀ ਵੱਡੀ ਹੈਗੀ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਅੱਗੇ ਆ ਗਈ ਧਰਮਿੰਦਰ ਹਾਂ ਬਾਈ, ਕਿੰਨੀ ਉਮਰ ਆ ਇਹ ਵੱਛੀ ਦੀ?
ਜਮਾ ਬ੍ਰਾਂਡ ਪੀਸ ਹੀ ਐਨ। ਡਾਕਟਰ ਦੰਦੋਂ ਖੀਰੀਆਂ ਦੋਵੇਂ ਵੱਛੀਆਂ। ਏਜ ਮੰਨ ਕੇ ਚੱਲੋ ਇਹਦੀ 11 ਕੁ ਮਹੀਨੇ ਦੀ ਹੋਊਗੀ, ਇਹਦੀ 9.5 10 ਮਹੀਨੇ ਦੀ ਹੋਊਗੀ।
ਓਕੇ ਬਾਈ।
ਚਾਰ ਚਾਰ ਥਣ ਆ, ਥਣਾਂ ਦੰਦਾਂ ਦੀ ਫੁੱਲ ਗਾਰੰਟੀ ਆਪਣੀ।
ਠੀਕ ਆ ਬਾਈ। ਕਿਹੜੇ ਸੀਮਨ ਦੀਆਂ ਨੇ ਬਾਈ? ਲੈ ਝੋਲੀ ਚੈੱਕ ਕਰ ਲਓ ਪਹਿਲਾਂ, ਇੱਕ ਨੰਬਰ ਝੋਲੀ।
ਆਹ ਰਾਈਫਲ ਬੁੱਲ ਦੀ ਆ ਡਾਕਟਰ, ਡੈਨਮਾਰਕ ਦੀ। ਆਹ ਰਮਾਡਾ ਬੁੱਲ ਦੀ ਹੈਗੀ।
ਓਕੇ, ਇਹਦੀ ਝੋਲੀ ਲੈ ਬਾਈ, ਕਿਆ ਬਾਤ।
ਬਾਹਲੀ ਜ਼ਿਆਦੇ ਚੰਗੀ ਝੋਲੀ ਆ ਵੱਛੀਆਂ ਦੇ ਥੱਲੇ ਤਾਂ।
ਤੋਰ ਦੇ।
ਜਿੰਨੀ ਕਹਿ ਦਈਏ ਆਪਾਂ ਓਨੀ ਚੰਗੀ ਆ ਝੋਲੀ ਤਾਂ।
ਸਹੀ ਗੱਲ ਆ ਬਾਈ। ਮਾਂ ਦਾ ਕਿੰਨਾ ਕੁ
ਕੱਲੀ ਕੱਲੀ ਆਪਾਂ ਤੋਰ ਦਿੰਨੇ ਆਗੇ। ਡਾਕਟਰ ਮਾਵਾਂ ਸੀਗੀਆਂ 30 ਤੋਂ ਪਲੱਸ ਵਾਲੀਆਂ, 32 35, 30 32 35 ਵਾਲੀਆਂ।
ਓਕੇ ਬਾਈ।
ਹਾਂਜੀ।
ਤੋਰਾ ਚੈੱਕ ਕਰ ਲਓ, ਪ੍ਰਿੰਟ ਚੰਗਾ, ਥਣ ਝੋਲੀ ਦੀ ਚੰਗੀ ਆ, ਡੱਬ ਪ੍ਰਿੰਟ ਓਕੇ ਆ ਕਰਮ
ਰੰਗ ਰੂਪ ਬਹੁਤ ਜ਼ਿਆਦੇ ਚੰਗੇ ਆ ਡਾਕਟਰ
ਬੱਚੀਆਂ ਬੜਾ ਪਿਆਰਾ ਹੈ ਨਾ ਕਰਮ ਵਾਲੀ ਦਾ। ਲੈ।
ਸਟਰਕਚਰ ਬਹੁਤ ਸੋਹਣਾ ਡਾਕਟਰ, ਬਾਹਲਾ ਨਹੀਂ ਆਪਾਂ ਕਹਿੰਦੇ, ਜਨਵਰੀ ਮਹੀਨੇ 'ਚ ਵੱਛੀ ਟੀਕਾ ਲੈ ਲੂਗੀ।
ਸਹੀ ਗੱਲ ਆ ਬਾਈ।
ਐਵੇਂ ਕਹਿਣ ਨੂੰ ਇਹ ਅੱਜ ਲਿਆ ਕੇ ਲੈ ਲੂ ਹਨਾ, ਉਹਦਾ ਕੋਈ ਫਾਇਦਾ ਨਹੀਂ, ਸਾਰੇ ਸਿਆਣੇ ਹੈਗੇ ਅੱਜ ਕੱਲ।
ਸਹੀ ਗੱਲ ਆ ਬਾਈ।
ਜਨਵਰੀ ਮਹੀਨੇ 'ਚ ਵੱਛੀ ਟੀਕਾ ਲੈ ਲੂਗੀ ਹਜੇ, ਜਿਵੇਂ ਕਹਿੰਦੇ ਤੁਹਾਨੂੰ ਪਤਾ ਵੀ ਆਹ 10 ਤਰੀਕ ਹੋਈ ਆ, ਇਹ 1.75 ਮਹੀਨੇ ਆਹੀ ਪਿਆ ਸਾਲ ਦੇ।
ਸਹੀ ਗੱਲ ਆ ਬਾਈ।
2 ਮਹੀਨੇ ਸੰਭ ਗਈ ਵੱਛੀ ਠੋਕ ਕੇ ਤੇ ਵੱਛੀ, ਬਾਕੀ ਰੰਗ ਰੂਪ ਬਹੁਤ ਜ਼ਿਆਦਾ ਚੰਗਾ ਗਾ ਜਿੰਨਾ ਕਹਿ ਦਈਏ।
ਤੇ ਕੀ ਮੁੱਲ ਆ ਭਰਾ ਜਾਇਜ਼?
ਮੁੱਲ ਡਾਕਟਰ ਜੋੜੀ ਦੀ 55,000 ਰੁਪਏ ਹੈਗਾ।
ਜੋੜੀ ਦਾ 55,000, ਮਾਣ ਤਾਨ ਹੋ ਜੂ?
ਮਾਣ ਤਾਨ ਜ਼ਰੂਰ ਕਰਾਂਗੇ, ਬਸ ਉਹ ਜਿਹਾ ਮੁੱਲ ਨਹੀਂ ਕੀਤਾ ਆਪਾਂ ਲੋਕਾਂ ਵਾਲਾ ਵੀ ਕੱਲੀ ਕੱਲੀ ਦਾ 35 ਮੰਗ ਲਿਆ ਹਨਾ, ਬਸ ਮੁੱਲ ਜਮਾ ਜਾਇਜ਼ ਦੇਣ ਲੈਣ ਵਾਲੇ।
ਜਮਾ ਜਾਇਜ਼ ਜਮਾ ਖਿੱਚ ਕੇ ਮੁੱਲ ਰੱਖਿਆ ਬਾਈ। ਆ ਬੱਚਾ ਤਾਂ ਸੀਮਨ ਦੇ ਕਾਬਲ ਹੀ ਆ।
ਇਹਦਾ ਸੀਮਨ ਦੇ ਕਾਬਲ ਹੀ ਹੈ ਡਾਕਟਰ, ਬਰੀਡ ਦੇਖ ਬੱਚੇ ਦੀ।
ਫੇਸ ਫੂਸ ਦੇਖ ਕਰਮ ਵਾਲੀ ਦਾ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਵੈੜ ਦੇ ਵਿੱਚ, ਫੁੱਲ ਫੁੱਲ ਬਰੀਡ ਆ। ਪ੍ਰਿੰਟ ਬਾਹਲਾ ਚੰਗਾ ਯਾਰ ਕਰਮ ਵਾਲੀ ਦਾ ਨਾ, ਪੂਰੀ ਪਲੀ ਵੀ ਆ, ਜਾਨ ਵਾਲੀ ਆ, ਕੋਈ ਲਿੱਸੀ ਨਹੀਂ, ਲਾਮੀ ਨਹੀਂ, ਕਿ ਨਹੀਂ ਬਾਈ?
ਪਿੱਠ ਪੁੜੇ ਦੀ ਚੜਾਈ, ਜਾਨ
ਜਾਨ ਸਾਰ ਸੀਮਨ ਲੈਣਾ, ਜਾਨ ਸਾਰ ਕਰਮ ਵਾਲੀ ਨੇ।
ਮੈਂ ਕਿਹਾ ਡਾਕਟਰ ਕੋਕਾ ਪੀਸ ਹੀ ਆ। ਬਾਕੀ ਜਮੀ ਜੈਨੂਅਨ ਜਿਹਾ ਪ੍ਰਾਈਸ ਹੀ ਕੀਤਾ ਆਪਾਂ ਜੋੜੀ ਦਾ।
ਹਾਂ ਬਾਈ।
ਕੋਈ ਜਿਹਾ ਮੁੱਲ ਨਹੀਂ ਕੀਤਾ ਲੋਕਾਂ ਵਾਂਗੂ 65 70।
ਆ ਮੁੱਲ ਨਹੀਂ ਮਿਲਣਾ ਹੁਣ, ਥੋੜਾ ਜਿਹਾ ਕੰਮ ਦਾ ਟਾਈਮ ਆ, ਮੁੱਲ ਵੈਸੇ ਵੀ ਜਾਇਜ਼ ਹੀ ਰੱਖਿਆ ਬਾਈ ਨੇ, ਹਨਾ ਬਾਈ?
ਡਾਕਟਰ ਮੁੱਲ ਆਪਣਾ ਜਮੀ ਹੀ ਜਾਇਜ਼ ਹੋਊ। ਆਪਣਾ ਉਹ ਜਿਹਾ ਕੰਮ ਹੀ ਨਹੀਂ, ਆਪਾਂ ਵਹਿੜ ਵੇਚਣੀ ਸੀ, ਘਰ ਦੀ ਵਹਿੜ ਸੀ, ਸਾਰੀ ਡਿਟੇਲ ਦੱਸੀ ਹੈਗੀ, ਜਿਹੜਾ ਜਾਨਵਰ ਹੈਗਾ ਸਾਰੀ ਡਿਟੇਲ ਦੱਸ ਕੇ ਦੇਵਾਂਗੇ ਅਗਲੇ ਨੂੰ।
ਸਹੀ ਗੱਲ ਆ ਬਾਈ।
ਬਰੀਕੀ ਬਰੂਕੀ ਬਹੁਤ ਜ਼ਿਆਦਾ ਆ ਵੱਛੀ ਦੇ ਵਿੱਚ। ਬਸ ਮੁੱਲ ਨਹੀਂ ਆਪਣਾ ਉਹ ਜਿਹਾ, ਜਮਾ ਦੇਣ ਲੈਣ ਵਾਲਾ ਹੋਈ ਹੈਗਾ। ਛੋੜ ਛੱਪੇ ਵਾਲਾ ਕੰਮ ਹੀ ਹੈ ਵਿੱਚੋਂ।
ਸਹੀ ਗੱਲ ਆ। ਮੁੱਲ ਨਹੀਂ ਮਿਲਣਾ ਯਾਰ, ਗੱਲ ਮੁਕਾ ਕੇ ਨਹੀਂ।
ਹਾਂਜੀ।
ਫੇਸ ਫੂਸ ਬੜਾ ਚੰਗਾ ਕਰਮ ਵਾਲੀ ਦਾ, ਉੱਤੋਂ ਪੱਧਰ, ਕੋਈ ਲਿੱਸੀ ਨਹੀਂ, ਲਾਮੀ ਨਹੀਂ।
ਅਗਲਾ ਕੱਲੀ ਦਾ 35 35 ਮੰਗ ਲੈਂਦਾ ਹੈਗਾ।
ਸਹੀ ਗੱਲ ਆ ਬਾਈ, ਨਾਰਮਲੀ ਚੱਲਦੇ ਆ ਰੇਟ ਹੁਣ।
ਹਾਂ। ਤੇ ਬਾਕੀ ਜਾਨ ਜਾਂਦ ਵਾਲੀ ਆ ਡਾਕਟਰ, ਸਮੀ ਪਲੀ ਵੀ ਉਹਦਾ ਟੀਕੇ ਦੇ ਕਾਬਲ ਆ ਵੱਛੀ।
ਹਾਂ ਬਾਈ, ਜਾਨ ਸਾਰ ਸੀਮਨ ਲੈ ਲੂਗੀ, ਕੋਈ ਸਮਾਈ ਨਹੀਂ ਭਾਲਦੀ ਕੋਈ।
ਸਮਾਈ ਨਹੀਂ ਭਾਲਦੀ ਵੱਛੀ, ਜਮਾ ਟੀਕੇ ਦੇ ਤਿਆਰ ਆ।
ਟਾਈਮ ਨਹੀਂ ਖਰਾਬ ਹੋਣਾ ਵੀ ਸਮਾਂ ਖਰਾਬ ਹੋ ਜੂ ਹਨਾ। ਜਾਨ ਸਾਰ ਸੀਮਨ ਲੈ ਲੈਣਾ। ਬਾਕੀ ਮੁੱਲ ਜਾਇਜ਼ ਆ 55,000 ਜੋੜੀ ਦਾ, ਮਾਣ ਤਾਣ ਮੌਕੇ ਤੇ ਵਧੀਆ ਹੋ ਜਾਊਗਾ। ਖਿੱਚ ਕੇ ਮੁੱਲ ਰੱਖਿਆ, ਬੱਚੇ ਦੋਨੇ ਟੌਪ ਕਲਾਸ ਨੇ।
ਮੈਂ ਕਿਹਾ ਡਾਕਟਰ ਰੰਗ ਰੂਪ ਜਾਨ ਜਿੰਦ ਬੱਚਿਆਂ 'ਚ ਬਹੁਤ ਚੰਗੀ ਹੈਗੀ। ਬਾਕੀ ਮੁੱਲ ਆਪਣੇ ਜਮੀ ਜੈਨੂਅਲ ਜੇ ਆ।
ਸਹੀ ਗੱਲ ਆ, ਬੈੜ ਵੀ ਬਹੁਤ ਚੰਗੀ ਆ ਬਾਈ।
ਇਹਦਾ ਡਾਕਟਰ ਲੇਖਾ ਹੀ ਕੋਈ ਨਹੀਂ।
ਜਾਤ ਵਾਲੀ ਆ, ਬਰੀਡ ਵਾਲੀ ਆ।
ਆਪਾਂ ਸਾਰੀ ਗੱਲਬਾਤ ਦੱਸਤੀ, ਇੱਕ ਤਾਂ ਅਗਲਾ ਕਹਿੰਦਾ ਬਾਈ ਆਪਣੀ ਲਈ ਵੀ ਆਏ ਆ। ਸਾਰੇ ਪ੍ਰੋਪਰ ਡਿਟੇਲ ਦਿੱਤੀ ਆਪਾਂ।
ਠੀਕ ਆ ਬਾਈ।
ਦਿੱਕਤ ਹੀ ਨਹੀਂ ਕੋਈ। ਜਿਵੇਂ ਮਰਜ਼ੀ ਬੈਠਾ ਰਹੇ ਥੱਲੇ। ਅਗਲਾ ਕਹਿੰਦਾ ਆਪਾਂ ਮਸ਼ੀਨ ਤੇ ਚੋਨੇ ਆ ਨਾ, ਐਂ ਬੈਠਾ ਰਹੇ ਥੱਲੇ।
ਕਹਿਣਾ ਕੁਛ ਨਹੀਂ ਹਨਾ। ਸਹੀ ਗੱਲ। ਐਂ ਬੈਠਾ ਰਹੇ, ਕੋਈ ਚੱਕਰ
ਬਾਕੀ ਸੀਲ ਠੰਡੀ ਤਾਂ ਬਾਹਲੀ ਜ਼ਿਆਦੇ ਆ ਵੱਛੀ।
ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।